ਅਕਾਲੀ ਦਲ ਦੀ ਫਰੀਦਕੋਟ ਰੈਲੀ ਵਿੱਚ ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਹਿ ਕੇ ਧਮਾਕਾ ਕਰ ਦਿੱਤਾ ਕਿ ਸੁਰੱਖਿਆ ਅਮਲੇ ਨੇ ਇੱਕ ਅਜਿਹੇ ਵਿਅਕਤੀ ਨੂੰ ਰਿਵਾਲਵਰ ਸਣੇ ਗ੍ਰਿਫਤਾਰ ਕੀਤਾ ਜੋ ਉਹਨਾਂ ਅਤੇ ਸੁਖਬੀਰ ਤੇ ਹਮਲਾ ਕਰਨ ਆਇਆ ਸੀ, ਉੱਥੇ ਹੀ ਸੁਖਬੀਰ ਨੇ ਕਿਹਾ ਕਿ ਜਲੰਧਰ ਦੇ ਮਕਸੂਦਾਂ ਥਾਣੇ 'ਚ ਹੋਏ ਬੰਬ ਧਮਾਕੇ ਲਈ ਪੰਜਾਬ ਦੀ ਕੈਪਟਨ ਅਮਰਿੰਦਰ ਸਿੰਘ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰ ਕੱਟੜਪੰਥੀਆਂ ਨੂੰ ਸਮਰਥਨ ਦੇ ਰਹੀ ਹੈ। ਇੱਥੇ ਬੋਲਦਿਆਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਜੇਕਰ ਉਹਨਾਂ ਅਤੇ ਸੁਖਬੀਰ ਦੀ ਸ਼ਹਾਦਤ ਨਾਲ ਪੰਜਾਬ ਵਿੱਚ ਸ਼ਾਂਤੀ ਰਹਿੰਦੀ ਹੈ ਤਾਂ ਉਹ ਹਰ ਕੁਰਬਾਨੀ ਦੇਣ ਲਈ ਤਿਆਰ ਹਨ। ਉਹਨਾਂ ਕਿਹਾ ਕਿਉਂਕਿ ਪੰਜਾਬ ਵਿੱਚ ਅਮਨ ਸ਼ਾਂਤੀ ਨਾ ਰਹੀ ਤਾਂ ਸੂਬਾ ਤਬਾਹ ਹੋ ਜਾਵੇਗਾ ਤੇ ਸੌ ਸਾਲ ਪਿੱਛੇ ਚਲਾ ਜਾਵੇਗਾ। ਇੱਕ ਵਾਰ ਫਿਰ ਚੁਰਾਸੀ ਦੇ ਸਿੱਖ ਕਤਲੇਆਮ, ਦਰਬਾਰ ਸਾਹਿਬ ਤੇ ਹਮਲਾ ਅਤੇ ਖਾੜਕੂਵਾਦ ਵੇਲੇ ਪੰਜਾਬੀਆਂ ਤੇ ਹੋਏ ਜ਼ੁਲਮ ਵਾਲੇ ਬਿਆਨ ਦੇ ਕੇ
ਵੀਰੋ, ਮੈਨੂੰ ਪਤਾ ਹੈ ਕਿ ਇਸ ਤਰ੍ਹਾਂ ਦੀ ਲੜਾਈ ਵਿੱਚ ਸ਼ਹਾਦਤਾਂ ਵੀ ਦੇਣੀਆਂ ਪਈਆਂ, ਅਮਨ ਸ਼ਾਂਤੀ ਵਾਸਤੇ ਸ਼ਹਾਦਤਾਂ ਵੀ ਦੇਣੀਆਂ ਪਈਆਂ ਪੈਣੀਆਂ। ਜਿਹੜੀਆਂ ਗੱਲਾਂ ਪਹਿਲਾਂ ਹੋ ਚੁੱਕੀਆਂ, ਉਹ ਗੱਲਾਂ ਕਰਨਾ ਨਹੀਂ ਚਾਹੁੰਦਾ। ਮੰਤਰੀ ਮੰਡਲ ਦੇ ਵਜ਼ੀਰ ਇਹਨਾਂ ਨੂੰ ਮਿਲਦੇ ਆ, ਇਹ ਜਾ ਕੇ ਉੱਥੇ ਮਿਲਦੇ ਆ। ਇਹ ਖੈਰ ਨਹੀਂ ਪੰਜਾਬ ਦੀ। ਇਸ ਕਰਕੇ ਭਰਾਵੋ, ਜੇ ਸ਼ੇਸ਼ ਸੂਬੇ ਵਿੱਚ ਅਮਨ ਸ਼ਾਂਤੀ ਨਾ ਰਹੀ, ਭਾਈਚਾਰਕ ਸਾਂਝ ਨਹੀਂ ਰਹੀ, ਤਾਂ ਸੂਬਾ ਤਬਾਹ ਹੋ ਜਾਏਗਾ। ਆਪਾਂ ਸੌ ਸਾਲ ਪਿੱਛੇ ਚਲੇ ਗਏ ਹਾਂ। ਜੇ ਉਹ ਸਮਾਂ ਆਪਣੇ ਤੇ ਨਾ ਆਉਂਦਾ ਤਾਂ ਆਪਾਂ ਦੁਨੀਆ 'ਚੋਂ ਸਭ ਤੋਂ ਪਹਿਲੇ ਨੰਬਰ ਤੇ ਹੋਣੇ ਸਨ। ਇਸ ਲਈ
ਇੱਥੇ ਬੋਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੈਪਟਨ ਅਮਰਿੰਦਰ ਸਿੰਘ ਤੇ ਤਾਬੜਤੋੜ ਹਮਲੇ ਕਰਦਿਆਂ ਕਿਹਾ ਕਿ ਅੱਜ ਜਿਹੜੇ ਲੋਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਤੋਹਮਤਾਂ ਲਗਾ ਰਹੇ ਨੇ, ਉਹ ਵੱਡੇ ਬਾਦਲ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ ਦੇ ਨੇੜੇ ਤੇੜੇ ਪਹੁੰਚਣ ਦੀ ਹਿੰਮਤ ਹੋਣ ਤੋਂ ਬਾਅਦ ਅੱਜ ਜਦੋਂ ਲੋਕ ਇਨਸਾਫ ਲਈ ਸੜਕਾਂ ਤੇ ਦਰ-ਦਰ ਭਟਕ ਰਹੇ ਨੇ, ਉਦੋਂ ਇਹ ਏਸੀ ਲਾਈ ਆਰਾਮ ਨਾਲ ਘਰੇ ਸੁੱਤੇ ਪਏ ਨੇ। ਉਹਨਾਂ ਕਿਹਾ ਕਿ ਬੇਅਦਬੀਆਂ ਲਈ ਸਭ ਤੋਂ ਵੱਧ ਜ਼ਿੰਮੇਵਾਰ ਕਾਂਗਰਸ ਪਾਰਟੀ ਹੈ, ਜੋ ਕਿ ਅੱਜ ਅਕਾਲੀ ਦਲ ਦੀਆਂ ਰੈਲੀਆਂ ਵਿੱਚ ਇਕੱਠ ਦੇਖ ਕੇ ਘਬਰਾ ਗਈ ਹੈ।
ਤੁਸੀਂ ਦੇਖੋ ਹਾਲਾਤ, ਕੱਲ ਜਲੰਧਰ ਵਿੱਚ ਬੰਬ ਚੱਲਿਆ। ਦਸ ਸਾਲ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਦੋਂ ਤਾਂ ਚੱਲਿਆ ਨਹੀਂ ਸੀ ਕਿਤੇ, ਕਿਉਂਕਿ ਹੁਣ ਆਹ ਤਾਕਤਾਂ ਨੂੰ ਕੈਪਟਨ ਅਮਰਿੰਦਰ ਸਿੰਘ ਤਾਕਤ ਦੇ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਡੇਢ ਸਾਲ ਹੋ ਗਏ, ਕੈਪਟਨ ਕਿਤੇ ਦਿਖਾਈ ਦਿੱਤਾ? ਮੈਂ ਕਹਿੰਦਾ ਸਭ ਤੋਂ ਨਖਿੱਧ ਜੇ ਕੋਈ ਬੰਦਾ ਹੈ, ਮੈਂ ਤਾਂ ਜੀ ਕਰਦਾ ਬੰਦੇ ਕਹਿਣ ਦੀ ਵੀ ਜੀ ਨਹੀਂ ਕਰਦਾ ਇਹਨੂੰ। ਮੈਂ ਹਰਿਆਣਾ ਹਾਈ ਕੋਰਟ ਦਾ ਤੁਸੀਂ ਕੈਪਟਨ ਸਾਹਿਬ ਦਾ ਮੈਂ ਬਿਆਨ ਸੁਣਿਆ ਅਸੈਂਬਲੀ ਵਿੱਚ, ਤੁਹਾਡੇ ਬਜ਼ੁਰਗ ਸਾਹਿਬ ਬਾਦਲ ਸਾਹਿਬ ਦੇ ਖਿਲਾਫ ਜਿਹੇ ਸ਼ਬਦ ਬੋਲੇ, ਕੱਲਾ ਘਟੀਆ ਇਨਸਾਨ ਹੀ ਅਜਿਹੇ ਲਫ਼ਜ਼ ਬੋਲ ਸਕਦਾ ਹੈ। ਕੈਪਟਨ ਸਾਹਿਬ, ਤੁਸੀਂ ਤੂੰ ਆਪਣਾ ਮੁਕਾਬਲਾ ਬਾਦਲ ਸਾਹਿਬ ਨਾਲ ਕਰਦਾ ਹੈ? ਸਾਹਿਬ ਬਾਦਲ ਜਨਤਾ ਦੇ ਲੀਡਰ ਹੈ, ਗਰੀਬ ਦੇ ਲੀਡਰ ਹੈ, ਕਿਸਾਨ ਦੇ ਲੀਡਰ ਹੈ। ਤੇਰੇ ਵਾਂਗੂ ਨਹੀਂ ਜਿਹੜਾ ਪੰਜ ਮਿੰਟ ਧੁੱਪੇ ਨਹੀਂ ਬਹਿ ਸਕਦਾ। ਬਾਦਲ ਸਾਹਿਬ ਦੇ ਪਿਛੋਕੜ ਬਾਰੇ ਗੱਲ ਕਰਦਾ। ਕੈਪਟਨ ਸਾਹਿਬ, ਤੇਰਾ ਪਿਛੋਕੜ ਸਾਨੂੰ ਪਤਾ ਹੈ, ਤੇਰੇ ਕਰੈਕਟਰ ਬਾਰੇ ਵੀ ਸਾਨੂੰ ਪਤਾ ਹੈ, ਜਿਹੋ ਜਿਹੀਆਂ ਕਰਤੂਤਾਂ ਕਰਦਾ ਉਹ ਵੀ ਪਤਾ ਹੈ। ਕੱਲੇ ਮੈਨੂੰ ਨਹੀਂ, ਸਾਰੀ ਜਨਤਾ ਪੰਜਾਬ ਨੂੰ ਪਤਾ ਹੈ। ਆਹ ਤਾਂ ਠੱਗੀ ਲੱਗ ਗਈ ਆਹ ਸਤਾਰਾਂ ਚ ਇਲੈਕਸ਼ਨਾਂ ਵਿੱਚ, ਕਿਉਂਕਿ ਇਹਨਾਂ ਨੇ ਝੂਠ ਹੀ ਇੰਨਾ ਬੋਲਿਆ।
ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅੱਜ ਦੀ ਰੈਲੀ ਵਿੱਚ ਸ਼੍ਰੋਮਣੀ ਅਕਾਲੀ ਦਲ ਇਕੱਠ ਕਰਨ ਵਿੱਚ ਕੁਝ ਹੱਦ ਤੱਕ ਕਾਮਯਾਬ ਰਿਹਾ ਤੇ ਸ਼ਾਇਦ ਇਹੋ ਕਾਰਨ ਸੀ ਕਿ ਨਾ ਸਿਰਫ ਅਕਾਲੀ ਦਲ ਦੇ ਛੋਟੇ ਆਗੂ ਬਲਕਿ ਮਜੀਠੀਆ ਤੇ ਸੁਖਬੀਰ ਤੋਂ ਇਲਾਵਾ ਉਸ ਵੱਡੇ ਬਾਦਲ ਦੇ ਤੇਵਰ ਵੀ ਅੱਜ ਤਿੱਖੇ ਦੇਖਣ ਨੂੰ ਮਿਲੇ, ਜਿਸ ਨੂੰ ਅਕਸਰ ਲੋਕ ਸ਼ਾਂਤ ਸੁਭਾਅ ਦਾ ਕਹਿ ਕੇ ਪ੍ਰਚਾਰਦੇ ਹਨ। ਜਾਣਕਾਰਾਂ ਦਾ ਮੰਨਣਾ ਹੈ ਕਿ ਅਜਿਹਾ ਤਾਂ ਹੋਇਆ ਹੈ ਕਿਉਂਕਿ ਇਸ ਰੈਲੀ ਤੇ ਰੋਕ ਹਟਾਏ ਜਾਣ ਤੋਂ ਬਾਅਦ ਜਿੱਥੇ ਸਰਕਾਰ ਬਚਾਅ ਦੀ ਮੁਦਰਾ ਵਿੱਚ ਆ ਗਈ ਹੈ, ਉੱਥੇ ਅਕਾਲੀ ਦਲ ਹਮਲਾਵਰ ਹੋਈ ਫਿਰਦਾ ਹੈ। ਜੇ ਇਹੋ ਹਾਲ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਰਾਜਨੀਤਿਕ ਮਾਹੌਲ ਅੰਦਰਲੀ ਗਰਮੀ ਆਉਂਦੀ ਸਰਦੀ ਨੂੰ ਕੁਝ ਘਟਾ ਕੇ ਫਿਜ਼ਾ ਨੂੰ ਦਿਲਚਸਪ ਬਣਾਉਂਦੀ ਨਜ਼ਰ ਆ ਸਕਦੀ ਹੈ।
ਐਨ ਐਸ ਐਗਰੋ ਪੱਚੀ ਸਾਲਾਂ ਤੋਂ ਕਿਸਾਨਾਂ ਦੀ ਸੇਵਾ ਵਿੱਚ ਹੁਣ ਲੈ ਕੇ ਆਏ ਨੇ ਮਿੰਨੀ ਐਨ ਐਸ ਕੰਬਾਈਨ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ। ਘੱਟ ਕੀਮਤ, ਫਾਇਦਾ ਜ਼ਿਆਦਾ, ਐਨ ਐਸ ਐਗਰੋ ਦਾ ਵਾਅਦਾ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਅਠਾਨਵੇਂ ਇੱਕ ਸੌ ਪੰਤਾਲੀ ਸਤਵੰਜਾ ਸੱਤ ਸੌ ਛਿਹੱਤਰ, ਅਠਾਨਵੇਂ ਅੱਠ ਸੌ ਬਿਆਸੀ ਜ਼ੀਰੋ ਜ਼ੀਰੋ ਨੌਂ ਸੌ ਉਨੱਤੀ।
ਦੇਖੋ ਬਹੁਤ ਨੇ ਜੀ। ਸਭ ਤੋਂ ਵੱਡਾ ਫਾਇਦਾ ਇਹ ਹੈ ਜੀ, ਜਗ੍ਹਾ ਬਹੁਤ ਘੱਟ ਰੋਕਦੀ ਹੈ ਜੀ। ਬਾਕੀ ਭੀੜੇ ਰਸਤਿਆਂ ਦੀ ਲੰਘ ਜਾਂਦੀ ਹੈ ਜੀ ਔਰ ਡੀਜ਼ਲ ਉਸ ਤੋਂ ਬਹੁਤ ਘੱਟ ਹੈ ਜੀ, ਸਾਢੇ ਤਿੰਨ ਦੇ ਹਿਸਾਬ ਨਾਲ ਖਾ ਰਹੀ ਹੈ ਜੀ ਘੰਟੇ ਦਾ। ਬਾਕੀ ਕਟਾਈ ਹੈ ਜੀ, ਘੰਟੇ ਦੇ ਵਿੱਚ ਦੋ ਸਵਾ ਦੋ ਕਿੱਲੇ ਕੱਟ ਰਹੀ ਹੈ। ਬਾਕੀ ਕਣਕ ਦਾ ਨਖੇਰ ਬਹੁਤ ਵਧੀਆ ਜੀ, ਛੋਟੇ ਕਿਸਾਨ ਵਾਸਤੇ ਬਹੁਤ ਕਾਮਯਾਬ ਹੈ।